ਆ ਯੁੱਧ ਨਸ਼ੇਮ ਰੁੱਧ ਚੱਲ ਰਿਹਾ ਥੋੜੇ ਪਿੰਡਾਂ ਚ ਵੀ ਚੱਲ ਰਿਹਾ ਹੁਣ ਹੈਨਾ ਇਹਦਾ ਵੀ ਵਿਰੋਧ ਕਰੀ ਜਾਂਦੇ ਆ ਦੱਸੋ ਜੀ ਉਹ ਕੋਈ ਅੰਮ੍ਰਿਤਸਰ ਕੱਲ ਘਟਨਾ ਹੋਈ ਉਹ ਬੰਦਾ ਆਪ ਚੱਕਣ ਗਿਆ ਸੀਗਾ ਮਤਲਬ ਜਿਹੜੇ ਉਧਰੋਂ ਸਿੱਟਦੇ ਨੇ ਧਮਾਕਾ ਖੇਜ ਖਸਮਾ ਕਰੀ ਆਪ ਚੱਕਣ ਗਿਆ ਸੀ ਉਹਨੂੰ ਕਿਸੇ ਹੋਰ ਨੂੰ ਦੇਣਾ ਹੋਣਾ ਉਹਨੇ ਗਰੀਬ ਬੰਦਾ ਸੀ ਉਹਦਾ ਉਹ ਫਟ ਗਿਆ ਹੱਥ 'ਚੀ ਤੇ ਉਹਦੀ ਮੌਤ ਹੋ ਗਈ ਮੁਜੀਠੀਆ ਕਹਿੰਦਾ ਦੇਖੋ ਜੀ ਬਹੁਤ ਕਹਿੰਦਾ ਗੁੰਡਾਗਰਦੀ ਵਧ ਗਈ ਮੁਜੀਠੀਆ ਕਹਿੰਦਾ ਮਗਰ ਤੂੰ ਦਾ ਨਾ ਬੋਲ ਨਾ ਤੇਰੇ ਰਾਜ ਵੇਲੇ ਥਾਣੇ ਦੇ ਸਾਹਮਣੇ ਇੱਕ ਥਾਣੇਦਾਰ ਆਪਣੀ ਧੀ ਦੀ ਜਿੱਦ ਬਚਾਉਂਦਾ ਹਿੱਕ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮੁਜੀਠੀਆ ਜਿੰਦਾਬਾਦ ਦੇ ਨਾਰੇ ਲਾਏ ਸੀ ਭੁੱਲ ਗਏ ਬੜੀ ਛੇਤੀ ਭੁੱਲ ਜਾਂਦੇ ਆ ਆ ਨਾਬਾ ਜੇਲ ਬ੍ਰੇਕ ਕਿਹੜੇ ਕਿਹੜੇ ਰਾਤ ਚ ਹੋਈ ਸੀ ਉਹ ਨਿਸ਼ਾਨ ਸਿੰਘ ਜਿਹੜਾ ਜਿਹੜਾ ਭੱਜ ਗਿਆ ਸੀਗਾ ਉਹ ਕੋ ਕੋ ਕੀ ਦਾ ਬੰਦਾ ਨਿਕਲੇ ਸੀਗਾ ਆ ਜਿਹੜੇ ਨਸ਼ੇ ਫੜੇ ਜਾਂਦੇ ਆ ਕੋਈ ਫੀਮ ਫੜ ਲਈ ਕਿਦੋਂ ਸਾਰਿਆਂ ਚ ਕਾਲੀਦਾਲ ਹੁੰਦਾ ਬੱਚੀ ਤੁਸੀਂ ਤਾਂ ਲੈ ਆਇਓ ਭਾਈ ਇਹਨਾਂ ਨੂੰ ਗੈਂਗਸਟਰਾਂ ਨੂੰ ਆ ਨਸ਼ਿਆਂ ਨੂੰ ਤੁਸੀਂ ਤਾਂ ਲੈ ਕੇ ਆਇਓ ਹੁਣ ਤੁਸੀਂ ਬਰੋਧ ਕਰਦੇ ਹੋ ਸੋ ਇਸ ਕਰਕੇ ਲੋਕ ਮੰਨਦੇ ਨਹੀਂ ਉਹਨਾਂ ਦੀ ਗੱਲ ਉਹ ਕੋਈ ਛੜਿਆ ਤੂੰ ਨਾ ਬੋਲ ਕਿਸੇ ਕਿਸ ਅੱਛਾ ਕਿਸੇ ਹੋਰ ਬੰਦੇ ਤੋਂ ਕਹਾ ਦੋ ਚਲ ਤੁਸੀਂ ਆਪ ਨਾ ਬੋਲੋ ਪਰ ਪਾਰਟੀ ਚ ਬੰਦੇ ਹੈ ਨਹੀਂ ਹੁਣ ਲਦਰ ਸੁੱਚਾ ਸਿੰਘ ਲੰਗਾਹ ਦੱਸਿਆ ਨਾ ਇਨਕਲਾਬ ਲਿਆ ਦੇਾਂਗੇ ਦੱਸੋ ਯਾਰ ਉਹਦੀ ਵੀਡੀਓ ਹਜੇ ਤੱਕ ਪਾਈਆਂ ਦੇਖਦੇ ਆ ਲੋਕ ਕਹਿੰਦੇ ਇਹ ਐਈ ਨਾ ਬਣ ਬਣਾਈ ਹੋਈ ਹੈ ਕਹਿੰਦੇ ਇਹ ਲਾ ਦੱਸੋ ਉਹ ਇਨਕਲਾਬ ਲਿਆਉਣਗੇ ਸੁੱਚਾ ਸਿੰਘ ਲੰਗਾਹ ਹੋਰੀ ਦੱਸੋ ਮੇਨ ਮੇਨ ਪ੍ਰਚਾਰਕ ਨੇ ਪਾਰਟੀ ਦੀ ਹਾਲਤ ਦੇਖ ਲਓ ਤੁਸੀਂ ਵਈ ਇਹਨਾਂ ਦਾ ਕੋਈ ਕਿਰਦਾਰ ਨਹੀਂ ਕੁਛ ਨਹੀਂ ਬਠ ਪੁਰਾਣੇ ਖੁੰਡ ਪੁਰਾਣੇ ਉੱਥੇ ਬੈਠੇ ਆ ਬਸ ਹਰ ਵਾਰੀ ਕਹਿੰਦੇ ਇੱਕ ਮੌਕਾ ਹੋਰ ਦਿਓ ਜੀ ਇੱਕ ਮੌਕਾ ਹੋਰ ਨਹੀਂ ਮਿਲਨੇ ਯਾਰ ਮੌਕੇ ਕਿੰਨੇਕ ਦੇ ਦੀਏ ਦਿੱਤੇ ਤਾਂ ਰਹਿਗੇ ਸੀ ਅਸੀਂ ਕਿਹੜਾ ਕੋਈ ਪ੍ਰੋਫੈਸ਼ਨਲ ਜਾਂ ਕੋਈ ਖਾਨਦਾਨੀ ਮਤਲਬ ਰਾਜਨੀਤਿਕ ਲੋਕਾਂ ਵੀ ਮੇਰਾ ਦਾਦਾ ਮੰਤਰੀ ਸੀ ਮੇਰਾ ਬਾਪੂ ਐਮਐਲਏ ਸੀ ਬਣਨੇ ਬਣਨਾ ਮੈਨੂੰ ਰੱਖਣਾ ਹੀ ਪੈਣਾ ਬਈ ਚੱਲਣਾ ਹੀ ਪੈਣਾ ਵੀ ਐਸੇ ਕੰਮ ਨੂੰ ਹਾਂ ਵਧਾਉਣਾ ਅਸੀਂ ਕਦੋਂ ਸੀ ਇਸ ਕਲੈਂਚ ਜੀ ਅਜ ਤਾਂ ਇਸ ਤਰ੍ਹਾਂ ਦੇ ਆਪਣੇ ਕੰਮ ਕਰਦੇ ਸੀ ਸਾਰੇ ਡਾਕਟਰ ਸਾਹਿਬ ਡਾਕਟਰ ਸੀਗੇ ਪੁਲੀ ਸਾਹਿਬ ਆਪਦਾ ਕੰਮ ਕਰਦੇ ਸੀ ਆ ਜਿੰਨੇ ਵੀ ਸਾਡੇ ਬੈਠੇ ਆ ਬੰਦੇ ਸਾਰੇ ਆਪਦੇ ਆਪਦੇ ਕੰਮਾਂ 'ਚ ਲੱਗੇ ਸੀ ਅਸੀਂ ਕੀ ਕਰੂ ਲੈਣਾ ਸੀ ਇਧਰੋਂ ਵੀ ਨਾ ਗਾਹਾਂ ਕੋਈ ਐ ਛੜਖੀਏ ਵੀ ਕੁਰਸੀ ਮੇਰੇ ਤਾਂ ਕੋ ਮੇਰੇ ਤਾਂ ਹਰੇਕ ਇਲੈਕਸ਼ਨ ਵਾਰੀ ਉਹ ਪੱਕਾ ਕਾਗਜ਼ ਭਰਦੇ ਆ ਉਹਦੇ 'ਚ ਉਹ ਦੱਸਣਾ ਪੈਂਦਾ ਐਫੀ ਡਾਫਟਰ ਦੇਣਾ ਪੈਂਦਾ ਹੈ ਜਾਇਦਾਦ ਦਾ ਮੇਰੇ ਤਾਂ ਘਟਦੀ ਐ ਹਰੇਕ ਵਾਰ 12 'ਚ ਲਹਿਰੇ ਤੋਂ ਲੜਿਆ ਜਿੰਨੀ ਜਿੰਨੀ ਹੈਗੀ ਸੀ 10 ਦੀ 14 'ਚ ਫੇਰ ਲੜਿਆ ਸੰਗਰੂਰੋਂ 12 ਨਾਲੋਂ ਕੱਢ ਗਿਆ 17 ਚ ਜਲਾਲਾਬਾਦ ਤੋਂ ਲੜਿਆ 14 ਨਾਲੋਂ ਘਟ ਗਈ 19 ਚ ਫੇਰ ਲੜਿਆ 17 ਨਾਲੋਂ ਘਟ ਗਈ 22 ਚ ਫੇਰ ਲੜਿਆ 19 ਨਾਲੋਂ ਘਟ ਗਈ ਫੇ ਕਾਦੇ ਵਾਦੇ ਮੈਂ ਤਾਂ ਬੰਬੇ ਵਾਲੇ ਆਵਾਜ਼ਾਂ ਮਾਰੀ ਜਾਂਦੇ ਆ ਕਹਿੰਦੇ ਆ ਜਾ ਯਾਰ ਤੂੰ ਕਿਹੜੇ ਕੰਮਾਂ 'ਚ ਪੈ ਗਿਆ ਟੋਬਿਆਂ ਦੇ ਫਿਰ ਦਰਨਾ ਕਦੇ ਕਿਤੇ ਫਿਰ ਦਰਨਾ ਉਹ ਮਾਗਾ ਯਾਰ ਹੁਣ ਜਿਹੜੇ ਕੰਮਾਂ 'ਚ ਪਾਤੇ ਰੱਬ ਨੇ ਪਾਤੇ ਹੁਣ ਨਹੀਂ ਪਿੱਛੇ ਮੁੜਦੇ ਹੁਣ ਤਾਂ ਲੋਕਾਂ ਦੇ ਹੱਕ 'ਚ ਹੀ ਖੜਾਂਗੇ ਹੁਣ ਤਾਂ ਜੋ ਮਰਜੀ ਹੋ ਜੇ ਜੋ ਮਰਜੀ ਕਰੀ ਉੱਥੇ ਨਾਲੇ ਪੈਸੇ ਮਿਲਦੇ ਸੀ ਨਾਲੇ ਏਸੀ ਹੋਟਲ ਆ ਮੇਰੇ ਨਾਲ ਦੇ ਨੇ ਸਾਰੇ ਪਟਿਆਲੇ ਤੋਂ ਨੇ ਅੱਦੇ ਤਾਂ ਜਿਹੜੇ ਫਿਲਮਾਂ ਚ ਆਉਂਦੇ ਆ ਬਿੰਨੂਰੀ ਕਰਮਜੀਤ ਅਨਮੋਲ ਬਿੰਨੂ ਜੁਗਨੂ ਵਾਲੇ ਸਾਰੇ ਉਹੀ ਨੇ ਸਾਰੇ ਉਹੀ ਨੇ ਫਿਲਮਾਂ ਫਿਲਮਾਂ ਸਾਰੇ ਉਹ ਮੈਨੂੰ ਕਹਿੰਦੇ ਨੇ ਬਾਈ ਜੀ ਆਜੋ ਯਾਰ ਕਰੀਏ ਕੁਝ ਮੈਂ ਕਹਾ ਯਾਰ ਨਹੀਂ ਹੁਣ ਨਹੀਂ ਹੁਣ ਤਾਂ ਬਾ ਰੱਬ ਨੇ ਇੱਧਰ ਪਾਤਾ ਪ੍ਰਮਾਤਮਾ ਹੀ ਸਮੱਤ ਬਖਸ਼ਦਾ ਜ਼ਰਬ ਬਲ ਬਖਸ਼ਦਾ ਹੈ ਜਾਂ ਕੁਝ ਕਿ ਭਾਈ ਇਹਨਾਂ ਨਾਲ ਮੱਥਾ ਲਾਉਣਾ ਨਹੀਂ ਇਹਨਾਂ ਨਾਲ ਕੋਈ ਮੱਥਾ ਲਾਉਂਦਾ ਸੀ ਜੀ 2014 ਦੀ ਗੱਲ ਯਾਦ ਕਰੋ ਜਦੋਂ ਸੰਗਰੂਰ ਤੋਂ ਲੜਦਾ ਸੀ ਕੋਈ ਮਜੀਠੀਵਰਧ ਬੋਲ ਸਕਦਾ ਸੀ ਜੀ ਹਿੱਕ ਤੇ ਹੱਥਾ ਮਾਰ ਕੇ ਬੋਲਦਾ ਸੀ ਮੈਂ ਵੀ ਤੂੰ ਨਸ਼ਾ ਵੇਚਦਾ ਏ ਕੱਬ ਇਹਨਾਂ ਕੋਲੇ ਵਕੀਲ ਵੱਡੇ ਨੇ ਇਹਨਾਂ ਕੋਲੇ ਸਾਧਨ ਨੇ ਸਾਰਾ ਕੁਝ ਹੈ ਬਚ ਜਾਣਗੇ ਕਿੰਨਾ ਚਿਰ ਬਚ ਜਾਣਗੇ ਅਸੀਂ ਵੀ ਵਕੀਲ ਸਾਡੇ ਕੋਲੇ ਵੱਡੇ ਨੇ ਕਰ ਰਹੇ ਹਾਂ ਠੀਕ ਸਾਰੇ ਕਾਗਜ਼ ਥੋੜਾ ਟਾਈਮ ਲੱਗ ਜਾਊਗਾ ਪਰ ਅਸੀਂ ਇਹ ਸਾਡੀ ਨੀਅਤ ਚੋਟ ਨਹੀਂ ਹੈਗਾ ਵੀ ਉਹਨੂੰ ਛੱਡਣਾ ਦੇਉ ਹੁਣ ਸਬੂਤ ਵੀ ਮਿਲੇ ਹੋਏ ਨੇ ਸਾਰਾ ਕੁਛ ਹੈ ਕੋਰਟਾਂ ਚ ਅਸੀਂ ਵੀ ਲੜ ਰਹੇ ਹਾਂ ਫਿਰ ਕੋਰਟਾਂ ਚ ਪਹਿਲਾਂ ਵਾਲੀਆਂ ਸਰਕਾਰਾਂ ਖਰਾਬ ਕਰ ਗਈਆਂ ਕੇਸ ਉਹ ਚਾਚਾ ਜੀ ਵੀ ਮਿਲੇ ਹੋਏ ਸੀ ਨਾ ਇਹ ਵੀ ਨਾਲ ਹੀ ਮਿਲੇ ਹੋਏ ਸੀ ਕੋਰਟ ਕੇਸ ਹੀ ਖਰਾਬ ਕਰਦੇ ਸਾਰੇ ਜਿਹੜੇ ਜਿਹੜੇ ਚ ਇਹ ਹੁੰਦੇ ਨੇ ਗਰੀਬ ਨੂੰ ਤੱਕ ਮੀਟਰ ਨੂੰ ਕੁੰਡੀ ਲਾਉਂਦਾ ਫੜਾ ਜਾਵੇ ਚਾਲ ਵੀ 70 ਦਿਨ ਜੇਲ੍ਹ ਚ ਇੱਥੇ ਸਾਰੇ ਪੰਜਾਬ ਨੂੰ ਖਾ ਗਏ ਕੋਈ ਪੁੱਛਦੇ ਨਹੀਂ ਸੀ ਇਹਨਾਂ ਨੂੰ ਸੋ ਇਸ ਕਰਕੇ ਕਦੇ ਵੀ ਮੇਰੇ ਵਾਲੇ ਪਾਸਿਓ ਇਹ ਨਾ ਸੋਚੋ ਕਿ ਅਸੀਂ ਕੋਈ ਇਦਾਂ ਦੀ ਪਾਲਿਸੀ ਬਣਾਵਾਂਗੇ ਜਿਹਦਾ ਪੰਜਾਬੀਆਂ ਨੂੰ ਨੁਕਸਾਨ ਹੁੰਦਾ ਹੋਵੇ ਕੋਈ ਫਾਈਲ ਤੇ ਇਦਾਂ ਦੇ ਸਾਈਨ ਨਹੀਂ ਕਰੂੰਗਾ ਜਿਹਦੇ ਨਾਲ ਪੰਜਾਬ ਦੇ ਇੱਕ ਵੀ ਬੰਦੇ ਦਾ ਚੁੱਲਾ ਜਿਹੜਾ ਉਹ ਬੁਝਦਾ ਹੋਵੇ ਅਸੀਂ ਚੁੱਲ੍ਹੇ ਭਜਾਉਣ ਨਹੀਂ ਆਏ ਅਸੀਂ ਚੁੱਲ੍ਹੇ ਭਾਲਣ ਆਏ ਆ ਅਸੀਂ ਖੈਰ ਮੰਗਣ ਵਾਲੇ ਲੋਕਾਂ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਨੀ ਹਰ ਟਾਈਮ ਚੱਲ ਕਰੇ ਵੀ ਚੱਲਦੀ ਹੈ ਦੋ ਟਾਈਮ ਗੁਰਦੁਆਰਾ ਸਾਹਿਬ ਵਾਲੇ ਸਪੀਕਰਾਂ 'ਚੋਂ ਸਰਬੱਤ ਦੇ ਭਲੇ ਦੀ ਆਪਾ ਅਰਦਾਸ ਕਰਨ ਵਾਲੇ ਬੰਦੇ ਆ ਦਸਾਂ ਨੌ ਦੀ ਕਮਾਈ ਕਰਕੇ ਖਾਣ ਵਾਲੇ ਬੰਦੇ ਆ ਸੋ ਇਹਨਾਂ ਨੂੰ ਜਿਹੜੇ ਕਮਾਏ ਨਹੀਂ ਕਿੱਧਰ ਲੈ ਜਾਣਗੇ ਇਹ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਹੁੰਦੇ ਕਿੱਥੇ ਲੈ ਜਾਣਗੇ ਇੱਥੇ ਹੀ ਨਿਕਲਣੇ ਆ ਦੇਖਿਓ ਤੁਸੀਂ ਇੱਥੇ ਹੀ ਨਿਕਲਣਗੇ ਕਾਪਾ ਕਹਿੰਦੇ ਆ ਕਿ ਸਵਰਗ ਨਰਕ ਇੱਥੇ ਹੁੰਦੇ ਨੇ ਕਿਸੇ ਨਾ ਕਿਸੇ ਰੂਪ ਵਿੱਚ ਰੱਬ ਫਿਰ ਕਰ ਦਿੰਦਾ ਕੋਈ ਨਾ ਕੋਈ ਸਜ਼ਾ ਦੇ ਦਿੰਦਾ ਕੁਕ ਕਿਸੇ ਦਾ ਕਿਸੇ ਦਾ ਹੱਕ ਵੀ ਮਾਰਿਆ ਹੋਊਗਾ ਕੋ ਰੱਬ ਦੇਖੋ 2 ਨੰਬਰ ਦੇ ਪੈਸੇ ਦਾ ਮਤਲਬ ਇਹ ਹੈ ਕਿ ਕਿਸੇ ਨਾ ਕਿਸੇ ਦਾ ਹੱਕ ਮਾਰਿਆ ਹੋਊਗਾ ਗਰੀਬ ਦਾ ਹੱਕ ਮਾਰਿਆ ਹੋਊ ਉਨੇ ਉਹਨੇ ਵਾਦਵਾ ਦਿੱਤੀ ਹੋਣੀ ਵਾਦਵਾ ਫਿਰ ਚ ਜਾਂਦੀ ਐ ਸਿੱਧੀ ਕਹਿੰਦੇ ਪ੍ਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾ ਇੱਕੋ ਹੀ ਰਸਤਾ ਐ ਸਿੱਧਾ ਬਾਈਪਾਸ ਨਹੀਂ ਹੈਗਾ ਉਹ ਚ ਕੋਈ ਸਿੱਧੀ ਜਾਂਦੀ ਐ ਫਿਰ ਲੱਗਦੀ ਐ ਉਹ ਕਦੇ ਤੇ ਹੁਣ ਹਾ ਹੀ ਲੱਗੀ ਹੋਈ ਐ ਪੱਤਰਕਾਰ ਮੈਨੂੰ ਕਹਿੰਦੇ ਸੁਖਵੀਰ ਵਾਲ ਦੀ ਲੱਤ ਤੇ ਪਲੱਸ ਤੇ ਲੱਗਿਆ ਮੈਂ ਕਿਹਾ ਹੁਣ ਜਿਹਦੇ ਕਾਲ ਤੱਕ ਸਭ ਜਾ ਕੇ ਰੱਬ ਦੇ ਘਰੇ ਜਿਹਦੇ ਲੱਤਾਂ ਟੁੱਟ ਜਣ ਉਹਦੇ ਵੇਰ ਮੈਂ ਕੀ ਬੋਲੂਗਾ ਬਈ ਹੁਣ ਮੈਂ ਕਿਹਾ ਨਾ ਆਪੀ ਸਜਾਈ ਦੇ ਜਾਂਦਾ ਆਪੀ ਨਾ ਕਿਸ ਨੂੰ ਮਾਰਦਾ ਇਹ ਨਾ ਲੱਤ ਮਾਰਦਾ ਹੈ ਰੱਬ ਜਦੋਂ ਮਾਰਦਾ ਹੈ ਮੱਤ ਮਾਰਦਾ ਹੈ